ਹੈਲੋ ਸਟੂਡੈਂਟਸ, ਨੈਕਸਟ ਸਾਡਾ ਲੇਖ ਹੈ ਬਾਲ ਮਜ਼ਦੂਰੀ। ਠੀਕ ਹੈ, ਭੂਮਿਕਾ ਹੈ, ਭਾਰਤ ਵਿੱਚ ਉਂਝ ਤਾਂ ਬਹੁਤ ਸਾਰੀਆਂ ਕੁਰੀਤੀਆਂ ਹਨ, ਪਰ ਇੱਕ ਬਹੁਤ ਵੱਡੀ ਬੁਰਾਈ ਹੈ। ਕਿਹੜੀ ਹੈ? ਬਾਲ ਮਜ਼ਦੂਰੀ। ਠੀਕ ਹੈ, ਬਹੁਤ ਵੱਡੀ ਬੁਰਾਈ ਹੈ। ਛੋਟੇ ਅਤੇ ਵੱਡੇ ਸ਼ਹਿਰਾਂ ਵਿੱਚ ਬਾਲ ਮਜ਼ਦੂਰੀ ਦਾ ਰੁਝਾਨ ਹੈ, ਜਿਸ ਨਾਲ ਬੱਚਿਆਂ ਦਾ ਜੀਵਨ ਕਾਫੀ ਕਸ਼ਟਦਾਇਕ ਹੋ ਜਾਂਦਾ ਹੈ। ਅੱਗੇ ਹੈ, ਅਸੀਂ ਪੁਆਇੰਟ ਬਣਾਵਾਂਗੇ, ਪੜ੍ਹਾਈ ਤੋਂ ਪਿੱਛੜ ਜਾਣਾ। ਜਿਹੜੇ ਕਹਿੰਦੇ ਫਿਰ ਬਾਲ ਮਜ਼ਦੂਰੀ ਕਰਦੇ ਆ, ਅਕਸਰ ਲੋਕ ਥੋੜ੍ਹੇ ਪੈਸਿਆਂ ਦੇ ਲਾਲਚ ਲਈ ਆਪਣੇ ਬੱਚਿਆਂ ਨੂੰ ਕੰਮਾਂ 'ਤੇ ਲਗਾ ਦਿੰਦੇ ਹਨ, ਜਿਸ ਦੇ ਕਾਰਨ ਉਹਨਾਂ ਬੱਚਿਆਂ ਦੀ ਪੜ੍ਹਾਈ ਵਿੱਚੇ ਛੁੱਟ ਜਾਂਦੀ ਹੈ ਅਤੇ ਉਹਨਾਂ ਦਾ ਜੀਵਨ ਅਗਿਆਨਤਾ ਦੇ ਹਨੇਰੇ ਵਿੱਚ ਡੁੱਬ ਜਾਂਦਾ ਹੈ ਅਤੇ ਉੱਨਤੀ ਜਾਂ ਤਰੱਕੀ ਦਾ ਕੋਈ ਸਾਧਨ ਨਹੀਂ ਰਹਿ ਜਾਂਦਾ। ਪੂਰਾ ਜੀਵਨ ਮਜ਼ਦੂਰੀ ਦੇ ਵਿੱਚ ਹੀ ਡੁੱਬ ਜਾਂਦਾ ਹੈ। ਅੱਗੇ ਹੈ ਸਰਕਾਰ ਵੱਲੋਂ ਹੋਰ ਉਪਰਾਲਿਆਂ ਦੀ ਲੋੜ। ਭਾਵੇਂ ਸਰਕਾਰ ਬਾਲ ਮਜ਼ਦੂਰੀ ਨੂੰ ਲੈ ਕੇ ਕਾਫੀ ਸਾਰੇ ਕਾਨੂੰਨ ਬਣਾ ਚੁੱਕੀ ਹੈ, ਪਰ ਫਿਰ ਵੀ ਉਹ ਸਾਰੇ ਕਾਨੂੰਨ ਪੂਰੀ ਸਖਤੀ ਨਾਲ ਲਾਗੂ ਕਰਨ ਦੀ ਲੋੜ ਹੈ, ਤਾਂ ਜੋ ਲੋਕ ਆਪਣੇ ਥੋੜ੍ਹੇ ਜਿਹੇ ਲਾਲਚ ਲਈ ਬੱਚਿਆਂ ਕੋਲੋਂ ਮਜ਼ਦੂਰੀ ਕਰਾਉਂਦੇ ਹਨ, ਉਹਨਾਂ ਉੱਤੇ ਕਾਰਵਾਈ ਕੀਤੀ ਜਾਏ ਅਤੇ ਬੱਚਿਆਂ ਦੇ ਜੀਵਨ ਨੂੰ ਉਜੜਨ ਤੋਂ ਬਚਾਇਆ ਜਾ ਸਕੇ। ਅੱਗੇ ਹੈ ਮਾਤਾ ਪਿਤਾ ਆਪਣੇ ਫਰਜ਼ ਪਛਾਣਨ। ਮਾਤਾ ਪਿਤਾ ਚਾਹੇ ਗਰੀਬ ਹੋਣ ਚਾਹੇ ਅਮੀਰ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਨ, ਪਰ ਗਰੀਬੀ ਦੇ ਮਾਰੇ ਮਾਂ ਬਾਪ ਕਈ ਵਾਰ ਮਜਬੂਰ ਹੋ ਕੇ ਆਪਣੇ ਬੱਚਿਆਂ ਨੂੰ ਚਾਹ ਦੀਆਂ ਦੁਕਾਨਾਂ, ਹੋਟਲਾਂ, ਫੈਕਟਰੀਆਂ ਵਿੱਚ ਲਗਾ ਦਿੰਦੇ ਹਨ, ਤਾਂ ਜੋ ਉਹਨਾਂ ਦਾ ਜੀਵਨ ਪੱਧਰ ਸੁਧਰ ਜਾਵੇ। ਪਰ ਉਹਨਾਂ ਬੱਚਿਆਂ ਨੂੰ ਮਿਲਣ ਵਾਲੀ ਰਾਸ਼ੀ ਕਾਫੀ ਘੱਟ ਹੁੰਦੀ ਹੈ, ਜਿਸ ਦੇ ਕਾਰਨ ਉਹਨਾਂ ਮਾਪਿਆਂ ਦਾ ਤਾਂ ਕੁਝ ਜ਼ਿਆਦਾ ਫਾਇਦਾ ਨਹੀਂ ਹੁੰਦਾ, ਪਰ ਉਹਨਾਂ ਬੱਚਿਆਂ ਦੇ ਚਿਹਰੇ 'ਤੇ ਮੁਸਕਾਨ ਕਿਧਰੇ ਗੁੰਮ ਜਾਂਦੀ ਹੈ। ਅੱਗੇ ਸਾਰਾਂਸ਼ ਕੀ ਅਸੀਂ ਲਿਖਾਂਗੇ ਕਿ ਸਮੇਂ ਨਾਲ ਨਾਲ ਲੋਕਾਂ ਦੀ ਸੋਚ ਬਦਲ ਤਾਂ ਰਹੀ ਹੈ, ਪਰ ਇਸ ਸਮੱਸਿਆ ਤੋਂ ਪੂਰੀ ਤਰ੍ਹਾਂ ਬਾਹਰ ਨਿਕਲਣ ਲਈ ਥੋੜ੍ਹਾ ਵਕਤ ਤਾਂ ਜ਼ਰੂਰ ਲੱਗੇਗਾ। ਪਰ ਜੇਕਰ ਹਰ ਵਿਅਕਤੀ ਆਪਣੇ ਮਨ ਵਿੱਚ ਠਾਣ ਲਵੇ ਕਿ ਇਸ ਤਰ੍ਹਾਂ ਦਾ ਜ਼ੁਲਮ ਬਿਲਕੁਲ ਨਹੀਂ ਹੋਣ ਦੇਵਾਂਗੇ, ਤਾਂ ਮਨ ਭਾਉਂਦੇ ਨਤੀਜੇ ਜਲਦ ਦੇਖਣ ਨੂੰ ਮਿਲਣਗੇ। ਠੀਕ ਹੈ, ਬਾਲ ਮਜ਼ਦੂਰੀ ਜਿਹੜੀ ਆ ਉਸ 'ਤੇ ਅਸੀਂ ਜਿਹੜਾ ਲੇਖ ਕੀਤਾ। ਠੀਕ ਹੈ, ਤੁਸੀਂ ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ।